ਭਗਤੀ ਦੇ ਰੰਗ। ਹੁੰਦੇ ਮਾਪਿਆਂ ਨੂੰ ਪੁੱਤਰ ਪਿਆਰੇ, ਭਗਤ ਪਿਆਰੇ ਰੱਬ ਨੂੰ। ਹੁੰਦੇ ਮਾਪਿਆਂ ਨੂੰ ਪੁੱਤਰ ਪਿਆਰੇ, ਭਗਤ ਪਿਆਰੇ ਰੱਬ ਨੂੰ। ਉਸ ਡਾਢੇ ਦੀਆਂ ਵਡਿਆਈਆਂ ਨੇ ਕਿਸੇ ਕਿਸੇ ਦੇ ਹਿੱਸੇ ਆਈਆਂ ਨੇ। ਉਸ ਡਾਢੇ ਦੀਆਂ ਵਡਿਆਈਆਂ ਨੇ ਕਿਸੇ ਕਿਸੇ ਦੇ ਹਿੱਸੇ ਆਈਆਂ ਨੇ। ਘੜੀਆਂ ਯਾਦ 'ਚ ਜਿਨ੍ਹਾਂ ਬਿਤਾਈਆਂ ਨੇ, ਖੁਸ਼ੀਆਂ ਉਹਨਾਂ ਨੇ ਹੀ ਪਾਈਆਂ ਨੇ। ਘੜੀਆਂ ਯਾਦ 'ਚ ਜਿਨ੍ਹਾਂ ਬਿਤਾਈਆਂ ਨੇ, ਖੁਸ਼ੀਆਂ ਉਹਨਾਂ ਨੇ ਹੀ ਪਾਈਆਂ ਨੇ। ਜੋ ਤੇਰਾ ਨਾਮ ਧਿਆਉਂਦੇ ਆ, ਨਾ ਬਿਪਤਾ ਵਿੱਚ ਘਬਰਾਉਂਦੇ ਆ। ਜੋ ਤੇਰਾ ਨਾਮ ਧਿਆਉਂਦੇ ਆ, ਨਾ ਬਿਪਤਾ ਵਿੱਚ ਘਬਰਾਉਂਦੇ ਆ। ਸਦਾ ਤੂੰ ਤੂੰ ਕਰਦੇ ਰਹਿੰਦੇ ਆ, ਭਲਾ ਸਭਨਾਂ ਦਾ ਹੀ ਚਾਹੁੰਦੇ ਆ। ਸਦਾ ਤੂੰ ਤੂੰ ਕਰਦੇ ਰਹਿੰਦੇ ਆ, ਭਲਾ ਸਭਨਾਂ ਦਾ ਹੀ ਚਾਹੁੰਦੇ ਆ। ਮੰਨਦੇ ਸੱਚ ਤੇ ਪਾਕ ਪਵਿੱਤਰ ਨੂੰ, ਲਾਉਂਦੇ ਦਾਗ ਨਾ ਕਦੇ ਚਰਿੱਤਰ ਨੂੰ। ਮੰਨਦੇ ਸੱਚ ਤੇ ਪਾਕ ਪਵਿੱਤਰ ਨੂੰ, ਲਾਉਂਦੇ ਦਾਗ ਨਾ ਕਦੇ ਚਰਿੱਤਰ ਨੂੰ। ਛੱਡ ਕੂੜ ਵਿਕਾਰ ਨੂੰ ਇੱਕ ਪਾਸੇ, ਵਿੱਚ ਯਾਦ ਵਸਾਉਂਦੇ ਮਿੱਤਰ ਨੂੰ। ਛੱਡ ਕੂੜ ਵਿਕਾਰ ਨੂੰ ਇੱਕ ਪਾਸੇ, ਵਿੱਚ ਯਾਦ ਵਸਾਉਂਦੇ ਮਿੱਤਰ ਨੂੰ। ਤੇਰੇ ਭਗਤ ਉਹੀ ਅਖਵਾਉਂਦੇ ਆ, ਜੋ ਆਪਣਾ ਆਪ ਗਵਾਉਂਦੇ ਆ। ਤੇਰੇ ਭਗਤ ਉਹੀ ਅਖਵਾਉਂਦੇ ਆ, ਜੋ ਆਪਣਾ ਆਪ ਗਵਾਉਂਦੇ ਆ। ਕਿਤੇ ਮੇਰੀ ਮੇਰੀ ਕਰਦੇ ਨਾ, ਨੱਕ ਮਸਤਕ ਸਦਾ ਨਿਵਾਉਂਦੇ ਆ। ਕਿਤੇ ਮੇਰੀ ਮੇਰੀ ਕਰਦੇ ਨਾ, ਨੱਕ ਮਸਤਕ ਸਦਾ ਨਿਵਾਉਂਦੇ ਆ। ਉਹ ਤੇਰਾ ਤੇਰਾ ਕਹਿੰਦੇ ਆ, ਨਾ ਹਉਮੈ ਦੇ ਵਿੱਚ ਪੈਂਦੇ ਆ। ਉਹ ਤੇਰਾ ਤੇਰਾ ਕਹਿੰਦੇ ਆ, ਨਾ ਹਉਮੈ ਦੇ ਵਿੱਚ ਪੈਂਦੇ ਆ। ਸ਼ਾਮ ਸਵੇਰੇ ਸਿਮਰਨ ਕਰਦੇ ਆ, ਨਾਮ ਹਰ ਸਾਹ ਤੇਰਾ ਲੈਂਦੇ ਆ। ਸ਼ਾਮ ਸਵੇਰੇ ਸਿਮਰਨ ਕਰਦੇ ਆ, ਨਾਮ ਹਰ ਸਾਹ ਤੇਰਾ ਲੈਂਦੇ ਆ।
ਕਦੇ ਲਾਲਚ ਵਿੱਚ ਨਾ ਆਉਂਦੇ ਆ, ਸੱਚੀ ਕਿਰਤ ਕਮਾਈ ਚਾਹੁੰਦੇ ਆ। ਕਦੇ ਲਾਲਚ ਵਿੱਚ ਨਾ ਆਉਂਦੇ ਆ, ਸੱਚੀ ਕਿਰਤ ਕਮਾਈ ਚਾਹੁੰਦੇ ਆ। ਬੇੜੀ ਪਾਪਾਂ ਦੀ ਵਿੱਚ ਉਲਝਣ ਨਾ, ਬੇੜੀ ਪਾਪਾਂ ਦੀ ਵਿੱਚ ਉਲਝਣ ਨਾ, ਸੱਚੇ ਰੱਬ ਨੂੰ ਉਹੀ ਭਾਉਂਦੇ ਆ। ਬੇੜੀ ਪਾਪਾਂ ਦੀ ਵਿੱਚ ਉਲਝਣ ਨਾ, ਸੱਚੇ ਰੱਬ ਨੂੰ ਉਹੀ ਭਾਉਂਦੇ ਆ। ਉਸ ਡਾਢੇ ਦੀਆਂ ਵਡਿਆਈਆਂ ਨੇ, ਕਿਸੇ ਕਿਸੇ ਦੇ ਹਿੱਸੇ ਆਈਆਂ ਨੇ। ਉਸ ਡਾਢੇ ਦੀਆਂ ਵਡਿਆਈਆਂ ਨੇ, ਕਿਸੇ ਕਿਸੇ ਦੇ ਹਿੱਸੇ ਆਈਆਂ ਨੇ। ਉਸ ਡਾਢੇ ਦੀਆਂ ਵਡਿਆਈਆਂ ਨੇ, ਕਿਸੇ ਕਿਸੇ ਦੇ ਹਿੱਸੇ ਆਈਆਂ ਨੇ।